ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ। ਦੋਸਤੋ, ਅੱਜ ਖਰੜ ਦੇ ਵਿੱਚ ਸ਼ਿਵ ਸੈਨਾ ਪੰਜਾਬ ਦੀ ਇੱਕ ਅਹਿਮ ਬੈਠਕ ਹੋਈ ਹੈ ਕੌਮੀ ਪ੍ਰਧਾਨ ਸ਼੍ਰੀ ਸੰਜੀਵ ਘਨੌਲੀ ਜੀ ਦੀ ਅਧਿਅਕਸ਼ਤਾ ਦੇ ਵਿੱਚ। ਅੱਜ ਅਸੀਂ ਕਈ ਮੁੱਦਿਆਂ ਤੇ ਇੱਥੇ ਵਿਚਾਰ ਚਰਚਾ ਕਰੀ ਹੈ ਜੋ ਹਿੰਦੂਆਂ ਦੀਆਂ ਸਮੱਸਿਆਵਾਂ ਦੇ ਨਾਲ ਰਿਲੇਟਡ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਤਾਂ ਜਿਹੜੀ ਸ਼ਿਵ ਸੈਨਾ ਪੰਜਾਬ ਦੀ ਮੋਹਾਲੀ ਇਕਾਈ ਦੀ ਕੋਰ ਕਮੇਟੀ ਦਾ ਗਠਨ ਕੀਤਾ ਗਿਆ ਹੈ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ। ਇੱਕ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਮਹਾ ਸ਼ਿਵਰਾਤਰੀ ਦਾ ਪਰਵ ਆ ਰਿਹਾ ਹੈ 15 ਫਰਵਰੀ 2026 ਨੂੰ, ਉਹਦੇ ਸੰਬੰਧ ਦੇ ਵਿੱਚ ਅਸੀਂ ਭਗਵੰਤ ਮਾਨ ਜੀ ਦੇ ਨਾਲ ਜੋ ਮੀਟਿੰਗ ਕਰਨੀ ਹੈ ਸ਼ਿਵ ਸੈਨਾ ਪੰਜਾਬ ਨੇ, ਉਹਦੇ ਤੇ ਵਿਚਾਰ ਚਰਚਾ ਹੋਈ ਹੈ। ਮੇਰੇ ਨਾਲ ਇੱਥੇ ਸਾਡੇ ਸੀਨੀਅਰ ਪ੍ਰਧਾਨ ਨੇ ਭੁਪਿੰਦਰ ਸ਼ਰਮਾ ਜੀ, ਸਿੰਗਲਾ ਜੀ, ਸੰਜੀਵ ਸਿੰਗਲਾ ਜੀ, ਮੁਦਿਤ ਭਾਰਦਵਾਜ ਜੀ ਔਰ ਨਾਲ ਰਜੇਸ਼ ਮਲਿਕ ਜੀ, ਸਚਿਨ ਘਨੌਲੀ ਜੀ, ਕਰਨ ਜੈਨ ਜੀ। ਸੋ ਬਾਕੀ ਜੋ ਵਿਸਤਾਰ ਦੇ ਵਿੱਚ ਜੇ ਗੱਲਬਾਤ ਹੈ, ਉਹ ਸਾਡੇ ਕੌਮੀ ਪ੍ਰਧਾਨ ਸ਼੍ਰੀ ਸੰਜੀਵ ਘਨੌਲੀ ਜੀ ਦੱਸਣਗੇ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਬੜੀ ਖੁਸ਼ੀ ਦੀ ਗੱਲ ਹੈ ਵੀ ਪੰਜਾਬ ਸਰਕਾਰ ਨੇ ਜਿਹੜੇ ਉਪਰਾਲੇ ਕੀਤੇ ਨੇ, ਜਿਸ ਤਰ੍ਹਾਂ ਬਿਜਲੀ ਫ੍ਰੀ ਕੀਤੀ ਹੈ ਪੂਰੇ ਪੰਜਾਬ ਵਾਸੀਆਂ ਨੂੰ, ਇਸੇ ਤਰ੍ਹਾਂ ਹੁਣ ਪਿਛਲੇ ਦਿਨੀ ਸਾਡੀ ਪਵਿੱਤਰ ਧਰਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ 350 ਸ਼ਹੀਦੀ ਦਿਵਸ ਮਨਾਇਆ ਗਿਆ। ਉਸ ਸ਼ਹੀਦੀ ਦਿਵਸ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ ਜਾਣਕਾਰੀ ਦਿੱਤੀ। ਪੂਰੇ ਵਰਲਡ ਦੇ ਵਿੱਚ ਇਹ ਚਰਚਾ ਹੈ। ਅਸੀਂ ਅੱਜ ਇੱਕ ਫੈਸਲਾ ਕੀਤਾ ਵੀ ਪੰਜਾਬ ਦੇ ਵਿੱਚ ਹਿੰਦੂ ਸਮਾਜ ਦਾ ਸਭ ਤੋਂ ਬੜਾ ਹਿੰਦੂ ਪਰਵ ਹੈ ਜਿਹੜਾ ਮਹਾਸ਼ਿਵਰਾਤਰੀ ਦਾ, ਜਿਹੜੀ ਆਉਣ ਵਾਲੀ 15 ਫਰਵਰੀ ਨੂੰ ਸ਼੍ਰੀ ਮਹਾਸ਼ਿਵਰਾਤਰੀ ਜੀ ਦਾ ਸ਼ੋਭਾ ਯਾਤਰਾ ਆਪਣੇ ਪੱਧਰ ਤੇ ਪੂਰੇ ਪੰਜਾਬ ਨਹੀਂ, ਪੂਰੇ ਦੇਸ਼ ਨਹੀਂ, ਪੂਰੇ ਵਰਲਡ ਵਿੱਚ ਕੱਢੀਆਂ ਜਾ ਰਹੀਆਂ, ਕਿਉਂਕਿ ਭਗਵਾਨ ਸ਼ੰਕਰ ਦਾ ਰਚਿਆ ਹੋਇਆ ਸੰਸਾਰ ਸਭ ਤੋਂ ਜ਼ਿਆਦਾ ਸਾਨੂੰ ਜਿਹੜਾ ਭਰੋਸਾ ਭਗਵਾਨ ਸ਼੍ਰੀ ਭੋਲੇਨਾਥ ਤੇ ਹੈ ਅਤੇ ਸ਼ਿਵ ਸੈਨਾ ਦਾ ਕੰਮ ਹੈ, ਸ਼ਿਵਜੀ ਮਹਾਰਾਜ ਦੇ ਨਾਂ ਤੇ ਅਸੀਂ ਸੈਨਾ ਚਲਾਉਂਦੇ ਹਾਂ। ਅਸੀਂ ਅੱਜ ਇੱਕ ਲੈਟਰ ਤਿਆਰ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੇਣ ਜਾ ਰਹੇ ਹਾਂ ਸਾਡਾ ਇੱਕ ਜੱਥਾ। ਅਸੀਂ ਇਹਦੇ 'ਚ ਮੰਗ ਕਰ ਰਹੇ ਨੇ ਵੀ ਜਿਹੜਾ ਮਹਾ ਸ਼ਿਵਰਾਤਰੀ ਜੀ ਦਾ ਪਰਵ ਹੈ, ਵੱਡਾ ਤਿਉਹਾਰ ਹੈ, ਉਸ ਤਿਉਹਾਰ ਤੇ ਅਸੀਂ ਤਾਂ ਹਰ ਸਾਲ ਆਪਣੇ ਪੱਧਰ ਤੇ ਵੱਡੇ ਵੱਡੇ ਮੰਦਿਰਾਂ ਦੇ ਵਿੱਚ ਸ਼ੋਭਾ ਯਾਤਰਾ ਕੱਢ ਰਹੇ ਨੇ। ਅਸੀਂ ਚਾਹੁੰਦੇ ਨੇ ਇੱਕ ਸਰਕਾਰੀ ਲੈਵਲ ਤੇ ਸਰਕਾਰ ਵੱਲੋਂ, ਕਿਉਂਕਿ ਸਰਕਾਰ ਸਭ ਦੀ ਸਾਂਝੀ ਹੁੰਦੀ ਹੈ, ਅਸੀਂ ਵੀ ਪੰਜਾਬ 'ਚ ਹਿੰਦੂ ਸਮਾਜ ਦੀ ਅਗਵਾਈ ਕਰਦੇ ਨੇ, ਸਾਡਾ ਸਮਾਜ ਵੀ ਇਸ ਸਰਕਾਰ ਤੋਂ ਉਮੀਦਾਂ ਲਾ ਕੇ ਬੈਠਾ ਵੀ ਇਹ ਸਰਕਾਰ ਮਹਾਸ਼ਿਵਰਾਤਰੀ ਦਾ ਤਿਉਹਾਰ ਪੰਜਾਬ ਪੱਧਰ ਤੇ ਸਰਕਾਰ, ਸਟੇਟ ਸਰਕਾਰ ਵੱਲੋਂ ਕੱਢਿਆ ਜਾਵੇ। ਜਿਸ ਤਰ੍ਹਾਂ ਚਾਰ ਅਲੱਗ-ਅਲੱਗ ਨਗਰ ਕੀਰਤਨ ਪੂਰੇ ਦੇਸ਼ ਚੋਂ ਆਏ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਕੋਈ ਵੀ ਇੱਕ ਸ਼ਹਿਰ ਨਿਯੁਕਤ ਕੀਤਾ ਜਾਵੇ ਜਿਹਦੇ ਵਿੱਚ ਮਹਾ ਸ਼ਿਵਰਾਤਰੀ ਦੇ ਤਿਉਹਾਰ ਨੂੰ ਜਿਸ ਤਰ੍ਹਾਂ ਸਲਾਮੀਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਲੂਟ ਦਿੱਤੇ ਗਏ ਨੇ ਅਤੇ ਪ੍ਰਸ਼ਾਸਨ ਦੀ ਅਗਵਾਈ ਦੇ ਵਿੱਚ ਉਹ ਜੱਥੇ ਆਏ ਨੇ, ਸਰਕਾਰ ਨੇ ਉਹਨਾਂ ਦਾ welcome ਕੀਤਾ। ਇਸੇ ਤਰ੍ਹਾਂ ਜਿਹੜੀ ਮਹਾ ਸ਼ਿਵਰਾਤਰੀ ਹੈ, ਮੁੱਖ ਮੰਤਰੀ ਸਾਹਿਬ ਖੁਦ ਆਉਣ, ਉਹਨਾਂ ਦੇ ਮੰਤਰੀ ਸਾਹਿਬ ਆਉਣ, ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਆ ਕੇ ਉਹਨੂੰ ਉਚੇਚੇ ਤਰੀਕੇ ਨਾਲ ਉਸੇ ਸ਼ੋਭਾ ਯਾਤਰਾ ਦਾ ਸਵਾਗਤ ਕਰਨ, ਸਟਾਲਾਂ ਲਾਉਣ, ਮੈਡੀਕਲ ਸੁਵਿਧਾ ਦੇਣ ਹਰ ਤਰ੍ਹਾਂ ਦੀ, ਕਿਉਂਕਿ ਸਾਡਾ ਵੀ ਹੱਕ ਬਣਦਾ। ਉਹਨਾਂ ਨੂੰ ਲੈ ਕੇ ਜਲਦੀ ਹੀ ਸ਼ਿਵ ਸੈਨਾ ਦਾ ਇੱਕ ਜੱਥਾ ਮੁੱਖ ਮੰਤਰੀ ਜੀ ਨੂੰ ਮਿਲਣ ਜਾ ਰਿਹਾ।